America ਦੀਆਂ ਚੋਣਾਂ ਬਾਰੇ ਜਿਹੜੇ ਦੋ ਤਿਹਾਈ ਕੈਨੇਡਾ 'ਚ ਰਹਿਣ ਵਾਲੇ ਨੇ, ਇਹਨਾਂ ਦੇ ਬੜੇ ਪੋਜ਼ਿਟਿਵ ਵਿਊ ਨੇ ਜਾਂ ਫੇਵਰੇਬਲ ਵਿਊ ਨੇ ਕਮਲਾ ਹੈਰਿਸ ਬਾਰੇ। ਇਹ ਕਮਲਾ ਹੈਰਿਸ ਦੇ ਜਿੱਤਣ ਦੇ ਨਾਲ ਖੁਸ਼ ਨੇ। ਵੈਸੇ ਵੀ ਸਾਡੇ ਪ੍ਰਧਾਨ ਮੰਤਰੀ ਵੀ ਖੁਸ਼ ਨੇ ਵੀ ਇਹ ਜੇ ਜਿੱਤ ਜਾਣ ਆਪਣੇ ਕਮਲਾ ਹੈਰਿਸ, ਹਾਲਾਂਕਿ ਉਹਨਾਂ ਦਾ ਬਿਆਨ ਤੋਂ ਪਹਿਲਾਂ ਜੋ ਬਾਈਡਨ ਆਇਆ ਸੀ, ਪਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਾਂ ਕੈਨੇਡਾ ਦੀ ਇਸ ਵੇਲੇ ਜਿਹੜੀ ਸਰਕਾਰ ਆ, ਇਹ ਵੀ ਡੈਮੋਕਰੇਟਸ ਦੇ ਹੱਕ ਵਿੱਚ ਅੱਜ ਚਾਹੁੰਦੀ ਆ ਉਹਨਾਂ ਦੇ ਜਿੱਤਣ ਦੇ ਨਾਲ ਸਾਨੂੰ ਫਾਇਦਾ ਹੋਊਗਾ। ਪਰ ਦੋ ਤਿਹਾਈ ਕੈਨੇਡੀਅਨ ਇਸ ਵੇਲੇ ਕਮਲਾ ਹੈਰਿਸ ਦੇ ਨਾਲ ਫੇਵਰੇਬਲ ਵਿਊ ਰੱਖਦੇ ਆ ਵੀ ਠੀਕ ਆ ਇਹ। ਅੱਧੇ ਕੈਨੇਡੀਅਨ ਜਿਹੜੇ ਉਹ ਇਹ ਆਸ ਕਰਦੇ ਆ ਵੀ ਅਮਰੀਕਾ ਦੇ ਵਿੱਚ ਇਹਨਾਂ ਵੋਟਾਂ ਦੇ ਵਿੱਚ ਕਮਲਾ ਹੈਰਿਸ ਨੇ ਜਿੱਤ ਜਾਣਾ। ਅੱਧੇ ਜਿਹੜੇ ਨੇ, ਹਾਫ ਆਫ Canadians, ਅੱਧਿਆਂ ਦਾ ਇਹ ਮੰਨਣਾ ਵੀ ਇਹਨੇ ਜਿੱਤ ਜਾਣਾ। ਜਿਹੜੇ ਬਜ਼ੁਰਗ ਨੇ, ਖਾਸ ਕਰ ਕੈਨੇਡਾ ਦੇ ਵਿੱਚ ਓਲਡਰ Canadians ਨੇ, ਜਿਹੜੇ ਔਰਤਾਂ ਤੇ ਮਰਦ ਪਚਵੰਜਾ ਸਾਲ ਤੋਂ ਉੱਪਰ ਵਾਲੇ ਨੇ, ਉਹਨਾਂ ਦੇ ਵਿੱਚ ਕਮਲਾ ਹੈਰਿਸ ਬਹੁਤ ਪਪੂਲਰ ਨੇ। ਬਹੁਤੇ ਕੈਨੇਡੀਅਨ ਜਿਹੜੇ ਨੇ ਉਹ ਡੋਨਲਡ ਟਰੰਪ ਦੇ ਪ੍ਰਤੀ ਯਾਨੀ ਕਿ ਛਿਹੱਤਰ ਪਰਸੈਂਟ ਡਿਸਅਪਰੂਵਿੰਗ ਆ, ਮਤਲਬ ਛਿਹੱਤਰ ਪਰਸੈਂਟ ਲੋਕ ਟਰੰਪ ਨੂੰ ਕੈਨੇਡਾ 'ਚ ਪਸੰਦ ਨਹੀਂ ਕਰਦੇ, ਆਬਵੀਅਸਲੀ ਕਿਉਂਕਿ ਸਾਡੇ ਸਬੰਧ ਉਹਨਾਂ ਨਾਲ ਬਹੁਤੇ ਉਹ ਨਹੀਂ ਰਹਿਣੇ ਜਿਹੜੇ ਇਹਨਾਂ ਦੇ ਨਾਲ ਹੈਗੇ ਆ। ਜਿਹੜੇ ਨੌਜਵਾਨ ਨੇ ਪਚਵੰਜਾ ਜਾਂ ਕਹ ਲਓ ਯੰਗਰ ਨੇ, ਪਚਵੰਜਾ ਸਾਲ ਤੋਂ ਘੱਟ ਵਾਲੇ ਲਾ ਲਓ, ਉਹਨਾਂ ਦੇ ਜਿਹੜੇ ਵਿਊ ਨੇ ਹੈਰਿਸ ਪ੍ਰਤੀ ਉਹ ਥੋੜੇ ਵੱਖਰੇ ਨੇ ਵੀ ਉਹ ਇਹ ਜਿਹੜੇ ਬਹੁਤ ਸਾਰੇ ਨੇ ਜਿਹੜੇ ਜਿਹੜੇ ਪਚਵੰਜਾ ਤੋਂ ਅੰਡਰ, ਉਹ ਨੈਗੇਟਿਵ ਵਿਊ ਰੱਖਦੇ ਆ ਹੈਰਿਸ ਦੇ ਬਾਰੇ, ਬਜ਼ੁਰਗ ਚੰਗਾ ਵਿਊ ਰੱਖਦੇ ਆ। ਕਈ ਜਿਹੜੇ ਨੇ ਮੈਜੋਰਿਟੀ Canadians ਨੇ ਉਹ ਇਹ ਮੰਨਦੇ ਆ ਕਿ ਜਿਹੜੀ ਮਤਲਬ ਇਸ ਵੱਡੇ ਇਹ ਪੋਲੀਟੀਕਲ ਹਾਈ ਪੋਲੀਟੀਕਲ ਜਿਹੜਾ ਆਫਿਸ ਆ ਉਹਦੇ ਵਿੱਚ ਇਹਨੂੰ ਚੁਣਿਆ ਜਾਣਾ, ਔਰਤ ਦਾ ਚੁਣਿਆ ਜਾਣਾ ਚਾਹੀਦਾ ਆ। ਕੈਨੇਡੀਅਨ ਇਹ ਵੀ ਸੋਚਦੇ ਆ ਕਿ ਜਿਹੜਾ ਮੇਲ ਤੇ ਫੀਮੇਲ ਪੋਲੀਟੀਸ਼ੀਅਨ ਦੇ ਵਿੱਚ ਕੋਈ ਫਰਕ ਨਹੀਂ ਆ, ਕਿ ਜਿਹੜਾ ਡਿਸੀਜਨ ਬਣਾਉਣ ਦੇ ਵਿੱਚ ਜਾਂ ਉਹਦੇ ਵਿੱਚ ਵੀ ਇਹਦਾ ਬਣ ਜਾਣਾ ਚਾਹੀਦਾ ਇਹਨੂੰ, ਜਾਣੀ ਸਿੱਧੇ ਸਿੱਧੇ ਰੂਪ ਦੇ ਵਿੱਚ ਉਹ ਕਮਲਾ ਹੈਰਿਸ ਦੇ ਹੱਕ ਵਿੱਚ ਨੇ। ਜਿਹੜੀ ਹੈਰਿਸ ਆ ਉਹਨੂੰ ਰੇਸ ਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ, ਉਹਦੇ ਬਾਰੇ ਮਿਕਸ ਜਿਹੀਆਂ ਓਪੀਨੀਅਨਸ ਨੇ। ਜਿਹੜੇ ਓਲਡਰ Canadians ਨੇ ਪੈਂਤੀ ਸਾਲ ਤੋਂ ਉੱਤੇ, ਇਹ ਸੋਚਦੇ ਆ ਕਿ ਇਹ ਜਿਹੜੀ ਰੇਸ ਆ ਉਹਨਾਂ ਦੀ ਮਦਦ ਕਰੂਗੀ, ਤੇ ਜਿਹੜੇ ਅੰਡਰ ਪਚਵੰਜਾ ਆ ਉਹਨਾਂ ਨੂੰ ਲੱਗਦਾ ਵੀ ਇਹ ਉਹਨਾਂ ਦੇ ਲਈ ਜਿਹੜੀ ਸਮੱਸਿਆ ਬਣੂਗੀ, ਕਿਉਂਕਿ ਹੈਰਿਸ ਦੀਆਂ ਰੂਟਸ ਇੱਧਰ ਹੈਗੀਆਂ ਨੇ, ਕੈਨੇਡਾ ਦੇ ਨਾਲ ਸੰਬੰਧ ਨੇ। ਮੌਂਟਰੀਅਲ ਦੇ ਵਿੱਚ ਜਦੋਂ ਇਹ ਯੂਥ ਸੀਗੀ ਉਸ ਵੇਲੇ ਹੈਰਿਸ ਨੇ ਸਟੱਡੀ ਕੀਤੀ ਸੀ, ਮੌਂਟਰੀਅਲ ਦੇ ਵਿੱਚ ਇੱਥੇ ਪੜ੍ਹੀ ਆ, ਤੇ ਕਿਤੇ ਨਾ ਕਿਤੇ ਜਿਹੜਾ ਇਹ ਸਾਰਾ ਕੁਛ ਆ ਇੱਥੇ ਇਹਨਾਂ ਦਾ ਸੰਬੰਧ ਵੀ ਕੈਨੇਡਾ ਦੇ ਨਾਲ ਜ਼ਿਆਦਾ ਜੁੜਦਾ ਆ। ਸੋ ਬੜੀ ਮਹੱਤਵਪੂਰਨ ਇਹ ਗੱਲ ਆ। ਹੈਰਿਸ ਦੇ ਲਈ ਬਹੁਤੇ ਲੋਕ ਚਾਹੁੰਦੇ ਆ ਵੀ ਇਹ ਜੇ ਆ ਜਾਵੇ ਤਾਂ ਅਮਰੀਕਾ ਦੇ ਵਿੱਚ ਇਹ ਚੰਗੀ ਗੱਲ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।